ਧਰਤੀ ਅੰਬਰ ਨਾਮ ਦੇ ਧਾਰੇ, ਨਦੀ ਸਮੁੰਦਰ ਨਾਮ ਦੇ ਧਾਰੇ, ਮਸਜਿਦ ਮੰਦਰ ਨਾਮ ਦੇ ਧਾਰੇ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਜੀਵਨ ਜੋਤੀ ਨਾਮ ਦੇ ਧਾਰੇ, ਹੀਰੇ ਮੋਤੀ ਨਾਮ ਦੇ ਧਾਰੇ, ਦਿਵਿਆ ਜੋਤੀ ਨਾਮ ਦੇ ਧਾਰੇ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਤੇਰਾ ਆਣਾ ਨਾਮ ਦੇ ਧਾਰੇ, ਤੇਰਾ ਜਾਣਾ ਨਾਮ ਦੇ ਧਾਰੇ, ਖੋਣਾ ਪਾਣਾ ਨਾਮ ਦੇ ਧਾਰੇ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਜੀਣਾ ਮਰਨਾ ਨਾਮ ਦੇ ਧਾਰੇ, ਜਿੱਤਣਾ ਹਰਨਾ ਨਾਮ ਦੇ ਧਾਰੇ, ਡੁੱਬਣਾ ਤਰਨਾ ਨਾਮ ਦੇ ਧਾਰੇ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਨਾਮ ਬਿਨਾ ਕੁਛ ਨਾਹੀ ਓ ਬੰਦਿਆ, ਨਾਮ ਬਿਨਾ ਕੁਛ ਨਾਹੀ। ਨਾਮ ਹੀ ਈਸ਼ਵਰ, ਨਾਮ ਹੀ ਅੱਲਾ, ਨਾਮ ਹੀ ਸੋਝੀ, ਨਾਮ ਹੀ ਝੱਲਾ। ਨਾਮ ਦਾ ਬੰਦਿਆ ਫੜ ਲੈ ਪੱਲਾ, ਕਾਹਤੋਂ ਫਿਰਦਾ ਕੱਲ ਮਕੱਲਾ। ਮੋਹ ਨੇ ਗਲ ਵਿੱਚ ਫੰਦਾ ਪਾਇਆ, ਤੈਨੂੰ ਕੁਝ ਵੀ ਸਮਝ ਨਾ ਆਇਆ। ਹਉਮੈ ਆਪਣਾ ਜਾਲ ਵਿਛਾਇਆ, ਤੈਨੂੰ ਤੇਰਾ ਕਰਮ ਭੁਲਾਇਆ। ਉਮਰ ਦੀ ਗੱਡੀ ਚਲਦੀ ਜਾਵੇ, ਜੀਵਨ ਲੱਕੜੀ ਬਲਦੀ ਜਾਵੇ। ਨਾਮ ਹੀ ਤੇਰੀ ਅੰਤਿਮ ਪੌੜੀ, ਚੜ੍ਹ ਲੈ ਬੰਦਿਆ ਨਾਮ ਸਹਾਰੇ। ਤੇਰਾ ਜੀਵਨ ਨਾਮ ਦੇ ਧਾਰੇ, ਨਾਮ ਦੇ ਧਾਰੇ, ਨਾਮ ਦੇ ਧਾਰੇ।